ਓਕੇ ਜੀ, ਹੁਣ ਗੱਲ ਕਰਦੇ ਹਾਂ ਲਾਅ ਨੰਬਰ ਪੱਚੀ, ਜਿਹੜਾ ਕਿ ਕਹਿੰਦਾ ਹੈ ਰੀਕ੍ਰੀਏਟ ਯੋਰਸੈਲਫ। ਹੁਣ ਰੀਕ੍ਰੀਏਟ ਦਾ ਮਤਲਬ ਤਾਂ ਹੁੰਦਾ ਕਿ ਦੁਬਾਰਾ ਬਣਾਉਣਾ। ਹੁਣ ਰੀਕ੍ਰੀਏਟ ਯੋਰਸੈਲਫ ਦਾ ਕੀ ਮਤਲਬ? ਇਹਦਾ ਮਤਲਬ ਹੈ ਕਿ ਤੁਸੀਂ ਆਪਣੇ ਆਪ ਨੂੰ ਨਵੀਆਂ ਤਕਨੀਕਾਂ ਜਾਂ ਨਵੀਆਂ ਗੱਲਾਂ ਜਾਂ ਨਵੇਂ ਤਰੀਕਿਆਂ ਤੋਂ ਜਾਣੂ ਰੱਖੋ। ਸੌਖੇ ਜਿਹੇ ਸ਼ਬਦਾਂ 'ਚ ਜੇ ਆਪਾਂ ਕਹਿ ਲਈਏ ਤਾਂ ਤੁਸੀਂ ਆਪਦੇ ਆਪ ਨੂੰ ਅਪਡੇਟ ਰੱਖੋ। ਹੁਣ ਤੁਸੀਂ ਮੰਨ ਲਓ ਤੁਸੀਂ ਤੁਸੀਂ ਕੋਈ ਕੰਮ ਕਰ ਰਹੇ ਹੋ ਅਤੇ ਤੁਹਾਨੂੰ ਉਸ ਕੰਮ ਨੂੰ ਕਰਨ ਦਾ ਸਿਰਫ ਇੱਕੋ ਹੀ ਤਰੀਕਾ ਪਤਾ ਹੈ, ਪਰ ਤੁਹਾਨੂੰ ਕੋਈ ਵੀ ਹੋਰ ਤਰੀਕਾ ਉਸ ਕੰਮ ਨੂੰ, ਆਪਾਂ ਨੂੰ ਇੰਨਾ ਕੁ ਤਾਂ ਪਤਾ ਕਿ ਆਪਾਂ ਇੱਕ ਕੰਮ ਨੂੰ ਅਲੱਗ-ਅਲੱਗ ਤਰੀਕਿਆਂ ਨਾਲ ਕਰ ਸਕਦੇ ਹਾਂ। ਹੁਣ ਮੰਨ ਲਓ ਤੁਸੀਂ ਕੋਈ ਕੰਮ ਕਰ ਰਹੇ ਹੋ ਅਤੇ ਤੁਹਾਨੂੰ ਉਹ ਕੰਮ ਕਰਨ ਦਾ ਸਿਰਫ ਇੱਕੋ ਹੀ ਤਰੀਕਾ ਪਤਾ ਹੈ ਅਤੇ ਤੁਸੀਂ ਉਸ ਤਰੀਕੇ ਦੇ ਵਿੱਚ ਵਾਰ-ਵਾਰ ਅਸਫਲ ਹੋ ਰਹੇ ਹੋ। ਸੋ ਇਸ ਕਰਕੇ ਜੇ ਤੁਹਾਨੂੰ ਉਸੇ ਕੰਮ ਨੂੰ ਕਰਨ ਦਾ ਦੂਸਰਾ ਕੋਈ ਤਰੀਕਾ ਪਤਾ ਹੋਵੇਗਾ ਜਾਂ ਦੂਸਰੇ ਹੋਰ ਤਰੀਕੇ ਪਤਾ ਹੋਣਗੇ, ਤਾਂ ਤੁਸੀਂ ਡੈਫੀਨੇਟਲੀ ਉਹ ਤਰੀਕੇ ਅਪਣਾ ਕੇ ਉਸ ਕੰਮ ਨੂੰ ਚੰਗੇ ਤਰੀਕੇ ਨਾਲ ਕਰ ਸਕਦੇ ਹੋ ਅਤੇ ਸਫਲਤਾ ਪ੍ਰਾਪਤ ਕਰ ਸਕਦੇ ਹੋ। ਇਸ ਕਰਕੇ ਇਹ ਲਾਅ ਆਪਾਂ ਨੂੰ ਕਹਿੰਦਾ ਕਿ ਤੁਸੀਂ ਆਪਣੇ ਆਪ ਨੂੰ ਅਪਡੇਟ ਰੱਖੋ। ਰੀਕ੍ਰੀਏਟ ਯੋਰਸੈਲਫ ਦਾ ਮਤਲਬ ਇਹੀ ਹੈ ਕਿ ਤੁਹਾਨੂੰ ਨਵੀਂ ਤਕਨੀਕ ਦਾ, ਨਵੇਂ ਤਰੀਕਿਆਂ ਦਾ ਪਤਾ ਹੋਵੇ, ਤੁਸੀਂ ਆਪਣੇ ਆਪ ਨੂੰ ਅਪਡੇਟ ਰੱਖੋ ਸਮਾਜ ਦੇ ਨਾਲ। ਠੀਕ ਹੈ ਜੀ। ਓਕੇ ਜੀ, ਹੁਣ ਲਾਅ ਨੰਬਰ ਛੱਬੀ, ਕਾਨੂੰਨ ਨੰਬਰ ਛੱਬੀ ਕਹਿੰਦਾ ਕਿ ਕੀਪ your hands clean, ਕਿ ਆਪਣੇ ਹੱਥ ਸਾਫ਼ ਰੱਖੋ। ਹੁਣ ਇਹਦਾ ਸਿੱਧਾ ਸਿੱਧਾ ਮਤਲਬ ਆਪਣੇ ਹੱਥ ਸਾਫ਼ ਰੱਖੋ ਨਹੀਂ ਹੈ, ਇਹਦਾ ਮਤਲਬ ਹੈ ਕਿ ਤੁਸੀਂ ਆਪਣੀ ਇਮੇਜ ਸਾਫ਼ ਰੱਖੋ। ਭਾਵੇਂ ਤੁਸੀਂ ਜਿਹੋ ਜਿਹਾ ਮਰਜ਼ੀ ਕੰਮ ਕਰਦੇ ਹੋ, ਪਰ ਆਪਣੀ ਇਮੇਜ ਸਾਫ਼ ਰੱਖੋ। ਹੁਣ ਇੱਥੇ ਆਪਾਂ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਲਓ ਤੁਹਾਡੇ ਉੱਤੇ ਕੋਈ ਦੋਸ਼ ਲੱਗ ਗਿਆ। ਹੁਣ ਇੱਥੇ ਇਹ ਲਾਅ ਕਹਿੰਦਾ ਕਿ ਤੁਸੀਂ ਹਰ ਤਰ੍ਹਾਂ ਦੀ ਇੱਕ ਕੋਸ਼ਿਸ਼ ਕਰੋ ਕਿ ਆਪਣੇ ਆਪਣੀ ਜਿਹੜੀ ਛਵੀ ਹੈ ਉਹਨੂੰ ਸਾਫ਼ ਰੱਖਣ ਦੀ, ਕਿਉਂਕਿ ਜਿਵੇਂ ਕਿ ਆਪਾਂ ਪਹਿਲਾਂ ਇੱਕ ਲਾਅ ਦੇ ਵਿੱਚ ਗੱਲ ਕੀਤੀ ਕਿ ਤੁਹਾਡੀ ਰੈਪਿਊਟੇਸ਼ਨ ਹੀ ਸਮਾਜ ਦੇ ਵਿੱਚ ਤੁਹਾਡਾ ਸਾਰਾ ਕੁਛ ਹੈ। ਜੇ ਤੁਹਾਡੀ ਰੈਪਿਊਟੇਸ਼ਨ ਗਿਰ ਗਈ ਤਾਂ ਸਮਝ ਲਓ ਤੁਹਾਡੀ ਛਵੀ ਤਾਂ ਓਬਵੀਅਸਲੀ ਖਰਾਬ ਹੀ ਹੈ। ਸੋ ਇਸ ਕਰਕੇ ਇੱਥੇ ਇਹ law keep your hands clean ਦਾ ਮਤਲਬ ਹੈ ਕਿ ਤੁਸੀਂ ਆਪਣੀ ਛਵੀ ਨੂੰ ਸਾਫ਼ ਰੱਖੋ। ਤੁਸੀਂ ਜੇਕਰ ਤੁਹਾਡੇ ਤੋਂ ਕੋਈ ਗਲਤੀ ਹੋਈ ਵੀ ਹੈ, ਤੁਸੀਂ ਆਪਣੀ ਉਸ ਗਲਤੀ ਨੂੰ ਜਿੰਨੀ ਛੇਤੀ ਹੋ ਸਕੇ ਸੁਧਾਰਨ ਦੀ ਕੋਸ਼ਿਸ਼ ਕਰੋ ਅਤੇ ਆਪਣੇ ਆਪ ਨੂੰ ਕਲੀਨ ਰੱਖੋ, ਬੇਦੋਸ਼ ਰੱਖੋ ਕਿ ਤੁਹਾਡੇ ਉੱਤੇ ਕੋਈ ਵੀ ਉਂਗਲ ਨਾ ਚੱਕ ਸਕੇ ਕਿ ਤੁਹਾਡੇ ਕੋਲੋਂ ਉਹ ਗਲਤੀ ਹੋਈ ਹੈ। ਇਸ ਲਾਅ ਦਾ ਇਹੀ ਕਹਿਣਾ ਹੈ। ਓਕੇ ਜੀ, ਹੁਣ ਗੱਲ ਕਰਦੇ ਹਾਂ ਲਾਅ ਨੰਬਰ ਸਤਾਈ ਤੇ, ਕਾਨੂੰਨ ਨੰਬਰ ਸਤਾਈ ਇਸ ਕਿਤਾਬ ਦਾ, ਜਿਹੜਾ ਕਿ ਕਹਿੰਦਾ ਕਿ play on people's need to believe to create a cult like following.
ਹੁਣ ਆਪਾਂ ਸਮਝਦੇ ਹਾਂ ਕਿ ਇਸ ਲਾਅ ਦਾ ਮਤਲਬ ਕੀ ਹੈ। ਹੁਣ ਇਹ ਲਾਅ ਕਹਿੰਦਾ ਕਿ ਤੁਸੀਂ ਸਭ ਤੋਂ ਪਹਿਲਾਂ ਨਾ ਕੋਸ਼ਿਸ਼ ਕਰੋ ਕਿ ਲੋਕਾਂ ਦੀ ਲੋੜ ਨੂੰ ਜਾਣਨ ਦੀ, ਵੀ ਲੋਕਾਂ ਨੂੰ ਆਖਰ ਚਾਹੀਦਾ ਕੀ ਹੈ। ਜਦੋਂ ਤੁਸੀਂ ਇਹ ਸਮਝ ਗਏ ਨਾ ਕਿ ਲੋਕਾਂ ਨੂੰ ਚਾਹੀਦਾ ਕੀ ਹੈ ਜਾਂ ਕਿਸੇ ਨੂੰ ਚਾਹੀਦਾ ਕੀ ਹੈ, ਤਾਂ ਤੁਸੀਂ ਈਜ਼ੀਲੀ ਉਸ ਦੇ ਉੱਤੇ ਕਾਬੂ ਪਾ ਸਕਦੇ ਹੋ। ਤੁਸੀਂ ਮੰਨ ਲਓ ਹੁਣ ਤੁਸੀਂ ਕੋਈ ਚੀਜ਼ ਕਿਸੇ ਨੂੰ ਤਾਂ ਹੀ ਦਿਓਗੇ ਨਾ ਜੇ ਤੁਹਾਨੂੰ ਖੁਦ ਨੂੰ ਪਤਾ ਹੋਊਗਾ ਕਿ ਉਹਨੂੰ ਚਾਹੀਦਾ ਕੀ ਹੈ। ਹੁਣ ਮੰਨ ਲਓ ਮੈਨੂੰ ਜੇ ਰੋਟੀ ਦੀ ਲੋੜ ਹੈ, ਜੇ ਮੈਨੂੰ ਕੋਈ ਪਾਣੀ ਦੇ ਜਾਵੇ ਤਾਂ ਉਹਦਾ ਕੋਈ ਫਾਇਦਾ ਨਹੀਂ। ਸੋ ਇਸੇ ਕਰਕੇ ਇਹ ਲਾਅ ਆਪਾਂ ਨੂੰ ਕਹਿੰਦਾ ਕਿ ਤੁਸੀਂ ਪਹਿਲਾਂ ਲੋਕਾਂ ਦੀ ਨੀਡ ਨੂੰ ਸਮਝੋ, ਉਸੇ ਦੇ ਅਕੋਰਡਿੰਗ ਤੁਸੀਂ ਆਪਣੇ ਵਿਚਾਰ ਉਹਨਾਂ ਦੇ ਅੱਗੇ ਰੱਖੋ, ਜਿਹੜੀ ਚੀਜ਼ ਕਿ ਤੁਹਾਡੇ ਵਿਸ਼ਵਾਸ, ਲੋਕਾਂ ਦਾ ਤੁਹਾਡੇ ਪ੍ਰਤੀ ਵਿਸ਼ਵਾਸ ਬੜਾ ਹੀ ਪਰਪੱਕ ਕਰ ਸਕਦੀ ਹੈ। ਜਦੋਂ ਤੁਸੀਂ ਸਮਝ ਗਏ ਕਿ ਹਾਂ ਲੋਕਾਂ ਨੂੰ ਚਾਹੀਦਾ ਕੀ ਹੈ ਜਾਂ ਸਾਹਮਣੇ ਵਾਲੇ ਨੂੰ ਚਾਹੀਦਾ ਕੀ ਹੈ, ਤੇ ਤੁਸੀਂ ਉਸੇ ਤਰੀਕੇ ਦੀ ਚੀਜ਼ ਸਾਹਮਣੇ ਉਹਨਾਂ ਨੂੰ ਪੇਸ਼ ਕੀਤੀ, ਤਾਂ ਇਹ ਚੀਜ਼ ਬਹੁਤ ਹੀ ਜ਼ਿਆਦਾ ਤੁਹਾਡਾ ਵਿਸ਼ਵਾਸ ਲੋਕਾਂ ਦੇ ਮਨਾਂ ਦੇ ਵਿੱਚ ਬਿਠਾ ਦੇਗੀ ਕਿ ਹਾਂ ਇਹ ਬੰਦਾ ਸਾਡੀ ਇਹ ਜ਼ਰੂਰਤ ਪੂਰੀ ਕਰ ਸਕਦਾ ਜਾਂ ਫਿਰ ਕਰਨ ਦੀ ਸ਼ਮਤਾ ਰੱਖਦਾ। ਇਹ ਲਾਅ ਇੱਥੇ ਆਪਾਂ ਨੂੰ ਸਿੱਧਾ ਸਿੱਧਾ ਇਹੀ ਕਹਿਣ ਦੀ ਕੋਸ਼ਿਸ਼ ਕਰਦੇ ਆ। ਓਕੇ, ਸੋ ਹੁਣ ਗੱਲ ਕਰਦੇ ਹਾਂ ਲਾਅ ਅਠਾਈ, ਕਾਨੂੰਨ ਨੰਬਰ ਅਠਾਈ ਇਸ ਕਿਤਾਬ ਦਾ, ਜਿਹੜਾ ਕਿ ਆਪਾਂ ਨੂੰ ਕਹਿੰਦਾ ਹੈ ਕਿ ਐਂਟਰ ਐਕਸ਼ਨ ਵਿਦ ਬੋਲਡਨੈਸ। ਹੁਣ ਇਹਦਾ ਪੰਜਾਬੀ ਦੇ ਵਿੱਚ ਸਿੱਧਾ ਸਿੱਧਾ ਇਹ ਮਤਲਬ ਹੈ ਕਿ ਜਦੋਂ ਵੀ ਤੁਸੀਂ ਕੋਈ ਕੰਮ ਦੀ ਸ਼ੁਰੂਆਤ ਕਰਦੇ ਹੋ ਨਾ, ਤਾਂ ਤੁਸੀਂ ਆਪਣਾ ਇੱਕ ਪੱਕਾ ਮਨ ਬਣਾ ਕੇ ਕਰੋ। ਜਦੋਂ ਵੀ ਤੁਸੀਂ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਹੈ ਤਾਂ ਤੁਸੀਂ ਇੱਕ ਆਪਣਾ ਪੱਕਾ ਨਿਰਣਾ ਬਣਾ ਕੇ ਉਸ ਕੰਮ ਦੀ ਸ਼ੁਰੂਆਤ ਕਰੋ। ਇੱਦਾਂ ਨਹੀਂ ਕਿ ਤੁਸੀਂ ਇੱਕ ਦੋ ਚਿੱਤੀ ਦੇ ਵਿੱਚੋਂ ਕਿ ਮੈਂ ਕਰਾਂ ਕਿ ਨਾ ਕਰਾਂ। ਹੁਣ ਫੋਰ ਐਗਜ਼ਾਮਪਲ ਤੁਸੀਂ ਕੋਈ ਕੰਮ ਕਰਨ ਲੱਗੇ ਹੋ ਅਤੇ ਤੁਹਾਡਾ ਮਨ ਪੱਕੇ ਪੱਕੇ ਤੌਰ 'ਤੇ ਉਸ ਕੰਮ ਦੇ ਵਿੱਚ ਨਹੀਂ ਹੈ, ਤੁਸੀਂ ਦੋ ਚਿੱਤੀ ਦੇ ਵਿੱਚੋਂ ਕਿ ਮੈਨੂੰ ਇਹ ਕੰਮ ਕਰਨਾ ਚਾਹੀਦਾ ਕਿ ਨਹੀਂ, ਤਾਂ ਇਹ ਚੀਜ਼ ਜ਼ਾਹਿਰ ਹੈ ਕਿ ਤੁਸੀਂ ਉਹ ਕੰਮ ਨੂੰ ਚੰਗੇ ਤਰੀਕੇ ਨਾਲ ਨਹੀਂ ਕਰ ਸਕਦੇ ਕਿਉਂਕਿ ਤੁਹਾਡਾ ਦਿਮਾਗ ਹੀ ਪੂਰੀ ਤਰ੍ਹਾਂ ਨਾਲ ਉਸ ਕੰਮ ਦੇ ਵਿੱਚ ਨਹੀਂ ਹੈ। ਇਸ ਕਰਕੇ ਇਹ ਲਾਅ ਆਪਾਂ ਨੂੰ, ਇਹ ਕਾਨੂੰਨ ਆਪਾਂ ਨੂੰ ਇੱਥੇ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਜਿਹੜਾ ਵੀ ਕੰਮ ਸ਼ੁਰੂ ਕਰਨਾ ਹੈ ਜਾਂ ਜਿਹੜਾ ਵੀ ਕੰਮ ਕਰਨਾ ਹੈ, ਤੁਸੀਂ ਇੱਕ ਚੰਗਾ ਨਿਰਣਾ, ਚੰਗਾ ਪਲਾਨ ਬਣਾ ਕੇ ਉਸ ਕੰਮ ਦੀ ਸ਼ੁਰੂਆਤ ਕਰਨੀ ਹੈ। ਠੀਕ ਹੈ ਜੀ। ਲਓ ਜੀ, ਹੁਣ ਲਾਅ ਨੰਬਰ ਉਨੱਤੀ ਕਹਿੰਦਾ ਕਿ plan all the way to the end.
ਸੇਮ ਪਿਛਲੇ ਲਾਅ ਦਾ ਅਗਲਾ ਹਿੱਸਾ ਕਿ ਤੁਸੀਂ ਹੁਣ ਮੰਨ ਲਓ ਪਿਛਲਾ ਲਾਅ ਤਾਂ ਆਪਾਂ ਨੂੰ ਕਹਿੰਦਾ ਸੀਗਾ ਕਿ ਤੁਸੀਂ ਕੋਈ ਵੀ ਕੰਮ ਜਦੋਂ ਕਰਨਾ ਤਾਂ ਤੁਸੀਂ ਪੂਰਾ ਆਪਦਾ ਮਨ ਬਣਾ ਕੇ ਕਰਨਾ ਹੈ, ਦੋ ਚਿੱਤੀ ਦੇ ਵਿੱਚ ਪੈ ਕੇ ਕੰਮ ਨਹੀਂ ਕਰਨਾ। ਪਹਿਲਾਂ ਤੁਸੀਂ ਪੂਰਾ ਆਪਦਾ ਮਨ ਪੱਕਾ ਕਰਨਾ ਕਿ ਹਾਂਜੀ, ਮੈਂ ਆਹ ਕੰਮ ਕਰਨਾ ਹੀ ਕਰਨਾ, ਉਸ ਤੋਂ ਬਾਅਦ ਤੁਸੀਂ ਸ਼ੁਰੂ ਕਰਨਾ। ਹੁਣ ਇਹ ਲਾਅ ਕਹਿੰਦਾ ਕਿ ਤੁਸੀਂ ਆਪਣੇ ਕੰਮ ਦਾ ਐਂਡ we ਸੋਚਣਾ ਹੈ ਕਿ ਹਾਂ, ਮੈਂ ਇਸ ਕੰਮ ਦਾ ਅੰਤ ਕਿਵੇਂ ਕਰਨਾ ਹੈ, ਮੈਂ ਇਸ ਕੰਮ ਨੂੰ ਫਿਨਿਸ਼ ਕਿਵੇਂ ਕਰਨਾ ਹੈ। ਹੁਣ ਮੰਨ ਲਓ ਤੁਸੀਂ ਕੋਈ ਕੰਮ ਸ਼ੁਰੂ ਤਾਂ ਕਰ ਲਿਆ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਮੈਂ ਇਸ ਕੰਮ ਨੂੰ ਸੰਪੂਰਨ ਕਿਵੇਂ ਕਰਨਾ, ਤੇ ਉਸ ਕਰਕੇ ਵੀ ਤੁਸੀਂ ਉਲਝਣ 'ਚ ਪੈ ਸਕਦੇ ਹੋ ਕਿ ਹੁਣ ਮੈਂ ਅੱਗੇ ਇਸ ਕੰਮ ਦੇ ਵਿੱਚ ਸਫਲਤਾ ਲੈਣ ਲਈ, ਸੰਪੂਰਨ ਕਰਨ ਲਈ ਮੈਂ ਕੀ ਕਰਾਂ। ਸੋ ਇਸ ਕਰਕੇ ਤੁਸੀਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇਹ ਵੀ ਚੀਜ਼ ਪਲਾਨ ਕਰਨੀ ਹੈ ਕਿ ਮੈਂ ਇਸ ਕੰਮ ਦੇ ਵਿੱਚ ਸਫਲਤਾ ਕਿਵੇਂ ਲੈਣੀ ਹੈ, ਇਸ ਕੰਮ ਨੂੰ ਸੰਪੂਰਨ ਕਿੱਦਾਂ ਕਰਨਾ ਹੈ। ਇਹ ਸਾਰੀ ਚੀਜ਼ ਤੁਹਾਡੀ ਪਲੈਨਿੰਗ ਦਾ ਹਿੱਸਾ ਹੋਣੀ ਚਾਹੀਦੀ ਹੈ, ਜਿਹੜੀ ਚੀਜ਼ ਕਿ ਆਪਾਂ ਨੂੰ ਇਹ ਲਾਅ, ਇਹ ਕਾਨੂੰਨ ਇੱਥੇ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਬਿਲਕੁਲ ਇੱਕ ਸੌਖੀ ਜਿਹੀ ਇੱਕ ਉਦਾਹਰਣ ਸੀਗੀ ਇਸ ਕਾਨੂੰਨ ਦੀ ਕਿ ਤੁਸੀਂ ਆਪਣਾ ਕੋਈ ਵੀ ਕੰਮ ਜਦੋਂ ਸ਼ੁਰੂ ਕਰਨਾ ਹੈ ਤਾਂ ਤੁਸੀਂ ਉਸ ਦੇ ਵਿੱਚ ਸਫਲਤਾ ਕਿਵੇਂ ਲੈਣੀ ਹੈ, ਉਸ ਕੰਮ ਨੂੰ ਸੰਪੂਰਨ ਕਿਵੇਂ ਕਰਨਾ, ਉਸ ਕੰਮ ਨੂੰ ਨੇਪਰੇ ਕਿਵੇਂ ਚਾੜਨਾ ਹੈ, ਇਹ ਸੋਚ ਕੇ ਉਸ ਕੰਮ ਨੂੰ ਸ਼ੁਰੂ ਕਰਨਾ ਹੈ। ਠੀਕ ਹੈ ਜੀ। ਓਕੇ ਜੀ, ਹੁਣ ਲਾਅ ਨੰਬਰ ਤੀਹ ਆਪਾਂ ਨੂੰ ਕਹਿੰਦਾ ਕਿ make your accomplishments seem effortless. ਹੁਣ ਇਹ ਚੀਜ਼ ਜਾਣ ਕੇ ਤੁਹਾਨੂੰ ਥੋੜ੍ਹੀ ਜਿਹੀ ਹੈਰਾਨੀ ਹੋਵੇਗੀ ਕਿ ਇਸ ਚੀਜ਼ ਦੇ ਪਿੱਛੇ ਕੀ ਮਤਲਬ ਹੈ, ਲੇਖਕ ਦਾ ਇੱਦਾਂ ਲਿਖਣ ਦੇ ਪਿੱਛੇ ਕੀ ਮਤਲਬ ਹੈ। ਲੇਖਕ ਇਸ ਲਾਅ ਦੇ ਵਿੱਚ, ਇਸ ਕਾਨੂੰਨ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਜਦੋਂ ਤੁਸੀਂ ਕਿਸੇ ਮੁਕਾਮ ਨੂੰ ਹਾਸਲ ਕਰ ਲਿਆ, ਜਦੋਂ ਤੁਸੀਂ ਕਿਸੇ ਮੁਕਾਮ 'ਤੇ ਪਹੁੰਚ ਗਏ, ਤਾਂ ਤੁਸੀਂ ਉਸ ਮੁਕਾਮ 'ਤੇ ਜਾ ਕੇ ਲੋਕਾਂ ਨੂੰ ਇਹ ਦਿਖਾਓ ਕਿ ਤੁਸੀਂ ਇਸ ਮੁਕਾਮ 'ਤੇ ਪਹੁੰਚਣ ਲਈ ਜ਼ਿਆਦਾ ਮਿਹਨਤ ਨਹੀਂ ਕੀਤੀ, ਇਹ ਮੁਕਾਮ ਤੁਹਾਨੂੰ ਸੌਖੇ ਹੀ ਮਿਲ ਗਿਆ। ਹੁਣ ਲੇਖਕ ਇਸ ਚੀਜ਼ ਦੇ, ਆਪਾਂ ਤਾਂ ਅਕਸਰ ਇਹ ਦੇਖਦੇ ਹਾਂ ਕਿ ਜਦੋਂ ਵੀ ਕੋਈ ਬੰਦਾ ਵੱਡੇ ਮੁਕਾਮ ਦੇ ਉੱਤੇ, ਉੱਚੇ ਮੁਕਾਮ ਦੇ ਉੱਤੇ ਪਹੁੰਚ ਜਾਂਦਾ, ਤਾਂ ਉਹ ਇੱਦਾਂ ਕਹਿੰਦਾ ਕਿ ਮੈਂ ਇਸ ਮੁਕਾਮ ਦੇ ਉੱਤੇ ਬੜੀ ਹੀ ਮਿਹਨਤ ਮੁਸ਼ੱਕਤ ਨਾਲ ਪਹੁੰਚਿਆ। ਪਰ ਇਸ ਕਿਤਾਬ ਦੇ ਵਿੱਚ ਉਹਦਾ ਬਿਲਕੁਲ ਹੀ ਉਲਟ ਲਿਖਿਆ ਹੋਇਆ। ਉਹ ਕਿਉਂ ਲਿਖਿਆ? ਕਿਉਂਕਿ ਲੇਖਕ ਇਸ ਕਿਤਾਬ ਦੇ ਵਿੱਚ ਤੁਹਾਨੂੰ ਤੁਹਾਨੂੰ ਲੋਕਾਂ ਦੀ ਅਟੈਂਸ਼ਨ ਗੇਨ ਕਰਨੀ ਸਿਖਾ ਰਿਹਾ। ਲੇਖਕ ਕਹਿ ਰਿਹਾ ਕਿ ਤੁਸੀਂ ਜਦੋਂ ਇੱਦਾਂ ਲੋਕਾਂ ਨੂੰ ਕਹੋਗੇ ਨਾ ਕਿ ਮੈਂ ਇਸ ਮੁਕਾਮ ਦੇ ਉੱਤੇ ਬਹੁਤ ਹੀ ਸੌਖਿਆਂ ਪਹੁੰਚ ਗਿਆ, ਤਾਂ ਲੋਕ ਇੱਕ ਹੈਰਾਨੀ ਦਿਖਾ ਕੇ ਤੁਹਾਡੇ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਨਗੇ ਕਿ ਤੁਸੀਂ ਐਡਾ ਵੱਡਾ ਮੁਕਾਮ ਆਖਰ ਇੰਨੀ ਆਸਾਨੀ ਨਾਲ ਹਾਸਲ ਕੀਤਾ ਤੇ ਕੀਤਾ ਕਿਵੇਂ? ਇਹ ਤਾਂ ਬਹੁਤ ਹੀ ਇੱਕ ਮਿਹਨਤ ਮੁਸ਼ੱਕਤ ਦਾ ਕੰਮ ਹੈ। ਤੇ ਲੋਕ ਹੈਰਾਨੀ ਨਾਲ ਤੁਹਾਡੇ ਤੋਂ ਪੁੱਛਣਗੇ, ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀਆਂ ਗੱਲਾਂ ਦੇ ਵਿੱਚ ਆਪਣਾ ਇੰਟਰਸਟ ਦਿਖਾਉਣਗੇ, ਜਿਹੜੀ ਚੀਜ਼ ਨਾਲ ਕਿ ਤੁਹਾਡੀ ਸਮਾਜ ਦੇ ਵਿੱਚ ਵੈਲਿਊ ਵਧੇਗੀ। ਇਹ ਚੀਜ਼ ਇੱਥੇ ਲੇਖਕ ਆਪਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਤਾਂ ਕਰਕੇ ਆਪਣੇ ਉਸ ਮੰਜ਼ਿਲ ਨੂੰ ਦੱਸੋ ਕਿ ਅਸੀਂ ਇਸ ਮੰਜ਼ਿਲ ਨੂੰ ਬਹੁਤ ਸੌਖਿਆਂ ਹੀ ਪਾ ਲਿਆ, ਕਿਉਂਕਿ ਲੋਕ ਫਿਰ ਤੁਹਾਡੀਆਂ ਗੱਲਾਂ ਦੇ ਵਿੱਚ ਇੰਟਰਸਟ ਲੈਣਗੇ, ਕਿਉਂਕਿ ਉਹ ਵੀ ਉਸ ਮੰਜ਼ਿਲ ਦੇ ਉੱਤੇ ਤੁਹਾਡੇ ਜ਼ਰੀਏ, ਤੁਹਾਡੇ ਸ਼ਬਦਾਂ ਦੇ ਜ਼ਰੀਏ, ਤੁਹਾਡੀਆਂ ਗੱਲਾਂ ਦੇ ਜ਼ਰੀਏ, ਤੁਹਾਡੇ ਵਾਲੇ ਤਰੀਕੇ ਦੇ ਜ਼ਰੀਏ ਪਹੁੰਚਣ ਦੀ ਕੋਸ਼ਿਸ਼ ਕਰਨਗੇ ਤੇ ਤੁਸੀਂ ਬੜੀ ਹੀ ਸੌਖੀ ਮਸ਼ਹੂਰੀ ਪ੍ਰਾਪਤ ਕਰ ਸਕਦੇ ਹੋ। ਹੁਣ ਇੱਥੇ ਫੋਰ ਐਗਜ਼ਾਮਪਲ ਮੰਨ ਲਓ ਐਲਬਰਟ ਆਇਨਸਟਾਈਨ। ਐਲਬਰਟ ਆਇਨਸਟਾਈਨ ਇੱਕ ਬਹੁਤ ਵੱਡੇ ਸਾਇੰਟਿਸਟ ਸੀਗੇ। ਉਹਨਾਂ ਨੇ ਬਹੁਤ ਹੀ ਕੰਪਲੀਕੇਟਡ ਖੋਜਾਂ ਕੀਤੀਆਂ, ਬਹੁਤ ਹੀ ਕੰਪਲੀਕੇਟਡ ਇਕੁਏਸ਼ਨਸ, ਬੜੇ ਹੀ ਗੁੱਝੇ ਸਵਾਲ ਪੈਦਾ ਕੀਤੇ, ਪਰ ਉਹਨਾਂ ਨੇ ਉਹਨਾਂ ਸਵਾਲਾਂ ਨੂੰ ਆਪਣੀਆਂ ਥਿਊਰੀਆਂ ਦੇ ਵਿੱਚ, ਆਪਣੀਆਂ ਸਿੱਖਿਆਵਾਂ ਦੇ ਵਿੱਚ ਬੜੇ ਹੀ ਸੌਖੇ ਤਰੀਕੇ ਨਾਲ ਪੇਸ਼ ਕੀਤਾ। ਉਹ ਕਿਉਂ? ਕਿਉਂਕਿ ਲੋਕ ਉਹਨਾਂ ਨੂੰ ਪੜ੍ਹ ਕੇ ਹੋਰ ਇੰਟਰਸਟ ਲੈਣ ਕਿ ਹਾਂਜੀ, ਇੰਨੀ ਔਖੀ ਚੀਜ਼ ਇੰਨੀ ਸੌਖੀ ਆ ਕਿਵੇਂ ਗਈ ਬਾਹਰ। ਇਹੀ ਸੇਮ ਚੀਜ਼ ਇੱਥੇ ਆਪਾਂ ਨੂੰ ਲੇਖਕ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਕਿ ਤੁਸੀਂ ਇਸ ਤਰੀਕੇ ਨਾਲ ਵੀ ਲੋਕਾਂ ਦੀ ਅਟੈਂਸ਼ਨ ਗੇਨ ਕਰ ਸਕਦੇ ਹੋ ਤੇ ਆਪਣੇ ਆਪ ਨੂੰ ਇੱਕ ਬਹੁਤ ਹੀ ਜ਼ਰੂਰੀ ਇੱਕ ਬਹੁਤ ਹੀ ਜ਼ਰੂਰੀ ਤੇ ਲੋਕਾਂ ਦਾ ਚਾਹਵਾਨ ਦਿਖਾਉਣ ਵਿੱਚ ਇਸ ਲਾਅ ਦੀ ਹੈਲਪ ਲੈ ਸਕਦੇ ਹੋ। ਓਕੇ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ ਲਾਅ ਨੰਬਰ ਇਕੱਤੀ, ਇਕੱਤੀ, ਜਿਹੜਾ ਕਿ ਆਪਾਂ ਨੂੰ ਕਹਿੰਦਾ ਹੈ ਕਿ control the options, get others to play with the cards you deal. ਹੁਣ ਇਸ ਲਾਅ ਨੂੰ ਆਪਾਂ ਇੱਥੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਲਾਅ ਆਪਾਂ ਨੂੰ ਕਹਿਣਾ ਕੀ ਚਾਹੁੰਦਾ ਹੈ। ਉਦਾਹਰਨ ਦੇ ਕੇ ਸਮਝਦੇ ਹਾਂ। ਹੁਣ ਮੰਨ ਲਓ ਮੈਂ ਤਾਸ਼ ਖੇਡ ਰਿਹਾ, ਮੇਰੇ ਨਾਲ ਤਿੰਨ ਤਿੰਨ ਜਾਣੇ ਹੋਰ ਨੇ ਤੇ ਮੈਂ ਤਾਸ਼ ਖੇਡ ਰਿਹਾ ਤੇ ਮੈਂ ਉਹੀ ਪੱਤੇ ਉਹਨਾਂ ਨੂੰ ਦਿੱਤੇ ਜਿਹੜੇ ਕਿ ਮੈਂ ਚਾਹੁੰਦਾ ਉਹਨਾਂ ਦੇ ਕੋਲ ਹੋਣ, ਤਾਂ ਜੋ ਮੈਨੂੰ ਪਤਾ ਹੋਵੇ ਕਿ ਜੇ ਉਹ ਚਾਲ ਚੱਲਣਗੇ ਤਾਂ ਉਹ ਕਿਹੜੀ ਚਾਲ ਚੱਲਣਗੇ। ਇੱਕ ਉਦਾਹਰਨ ਸੀਗੀ ਇਸ ਲਾਅ ਦੀ। ਇਹ ਲਾਅ ਆਪਾਂ ਨੂੰ ਇੱਥੇ ਇਹ ਕਹਿ ਰਿਹਾ ਕਿ ਜਦੋਂ ਤੁਸੀਂ ਲੋਕਾਂ ਦੇ ਸਾਹਮਣੇ ਕੋਈ ਪ੍ਰਸਤਾ ਪ੍ਰਸਤਾਵ ਰੱਖੋ, ਜਿਵੇਂ ਮੰਨ ਲਓ ਮੈਂ ਕਿਸੇ ਨੂੰ ਪੰਜ ਆਪਸ਼ਨਾਂ ਦੇ ਦਿੱਤੀਆਂ ਜਾਂ ਪੰਜ ਸੁਵਿਧਾਵਾਂ ਦੇ ਦਿੱਤੀਆਂ ਤੇ ਮੈਂ ਉਹ ਸੁਵਿਧਾਵਾਂ ਉੱਥੇ ਦੇਵਾਂ ਜਿਹੜੀਆਂ ਕਿ ਮੈਂ ਚਾਹੁੰਦਾ ਕਿ ਉਹ ਉੱਥੇ ਵਰਤਣ, ਜਾਂ ਉਹ ਆਪਸ਼ਨਾਂ ਉਹਨਾਂ ਨੂੰ ਦੇਵਾਂ ਜਿਹੜੀਆਂ ਕਿ ਮੈਂ ਚਾਹੁੰਦਾ ਕਿ ਉਹ ਉੱਥੇ ਉਹਨਾਂ ਆਪਸ਼ਨਾਂ ਨੂੰ ਵਰਤਣ, ਕਿ ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਕਿ ਸਾਹਮਣੇ ਵਾਲੇ ਦੀ ਚਾਲ ਕੀ ਹੋਵੇਗੀ।
ਇਹ ਇਹ ਲਾਅ ਇੱਥੇ ਆਪਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਕਿ ਸਾਹਮਣੇ ਵਾਲਾ ਆਪਣੀ ਅਗਲੀ ਚਾਲ ਕੀ ਚੱਲੂਗਾ ਜਾਂ ਕੀ ਚਾਲ ਹੋ ਸਕਦੀ ਹੈ। ਠੀਕ ਹੈ ਜੀ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ ਲਾਅ ਨੰਬਰ ਬੱਤੀ ਦੇ ਉੱਤੇ, ਕਾਨੂੰਨ ਨੰਬਰ ਬੱਤੀ ਦੇ ਉੱਤੇ, ਜਿਹੜਾ ਕਿ ਆਪਾਂ ਨੂੰ ਕਹਿੰਦਾ ਹੈ ਪਲੇ ਟੂ ਪੀਪਲਸ ਫੈਂਟਸੀਜ਼। ਸੌਖਾ ਜਿਹਾ ਸ਼ਬਦ, ਸੌਖਾ ਜਿਹਾ ਮਤਲਬ ਇਸ ਲਾਅ ਦਾ ਕਿ ਤੁਸੀਂ ਲੋਕਾਂ ਦੇ ਸੁਪਨਿਆਂ ਨਾਲ ਖੇਡੋ, ਲੋਕਾਂ ਦੀਆਂ ਇੱਛਾਵਾਂ ਨਾਲ ਖੇਡੋ। ਹੁਣ ਉਦਾਹਰਨ ਦੇ ਕੇ ਸਮਝਦੇ ਹਾਂ। ਮੰਨ ਲਓ ਮੈਂ ਕਿਸੇ ਇਨਸਾਨ ਨੂੰ ਮਿਲਿਆ ਜਿਹੜਾ ਕਿ ਮੈਨੂੰ ਕਹਿੰਦਾ ਹੈ ਕਿ ਉਹ ਪਾਇਲਟ ਬਣਨਾ ਚਾਹੁੰਦਾ, ਕਿਸੇ ਜਹਾਜ਼ ਦਾ ਪਾਇਲਟ, ਤੇ ਮੈਂ ਉਸ ਇਨਸਾਨ ਦੇ ਨਾਲ ਗੱਲਾਂ ਸ਼ੁਰੂ ਕਰਤੀਆਂ ਡਾਕਟਰੀ ਦੀਆਂ ਕਿ ਡਾਕਟਰ ਕਿਵੇਂ ਬਣਨਾ ਹੈ, ਡਾਕਟਰ ਬਣਨ ਵਾਸਤੇ ਕਿਹੜੀ ਪੜ੍ਹਾਈ ਚਾਹੀਦੀ ਹੈ ਜਾਂ ਹੋਰ ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਹੈ ਕਿ ਤੁਸੀਂ ਡਾਕਟਰ ਬਣ ਸਕੋ। ਉਹ ਇਨਸਾਨ ਜ਼ਿਆਦਾ ਦੇਰ ਮੇਰੇ ਨਾਲ ਗੱਲ ਕਰੂਗਾ? ਬਿਲਕੁਲ ਵੀ ਨਹੀਂ ਕਰੂਗਾ, ਕਿਉਂਕਿ ਮੈਂ ਉਸ ਦੇ ਸੁਪਨੇ ਦੇ ਅਕੋਰਡਿੰਗ ਨਹੀਂ ਚੱਲਿਆ, ਉਸ ਦੀ ਇੱਛਾ ਦੇ ਮੁਤਾਬਿਕ ਨਹੀਂ ਚੱਲ ਰਿਹਾ। ਮੈਂ ਉਹਦੇ ਨਾਲ ਉਹ ਵਾਲੀਆਂ ਗੱਲਾਂ ਨਹੀਂ ਕਰ ਰਿਹਾ ਜਿਹੜੀਆਂ ਕਿ ਉਹਨੂੰ ਪਸੰਦ ਹੋਣ। ਇੱਕ ਬਿਲਕੁਲ ਸੌਖੀ ਜਿਹੀ ਉਦਾਹਰਨ ਸੀ ਉਦਾਹਰਣ ਹੈ। ਹੁਣ ਮੰਨ ਲਓ ਇਹਦੇ ਉਲਟ ਮੈਂ ਉਸ ਇਨਸਾਨ ਦੇ ਨਾਲ ਪਾਇਲਟ ਬਣਨ ਦੀਆਂ ਗੱਲਾਂ ਕਰਨ ਲੱਗ ਗਿਆ ਕਿ ਹਾਂਜੀ, ਤੁਹਾਡਾ ਇਹ ਸੁਪਨਾ ਬਹੁਤ ਹੀ ਇੱਕ ਚੰਗਾ ਸੁਪਨਾ ਹੈ, ਪਾਇਲਟ ਤੁਸੀਂ ਕਿੱਦਾਂ ਬਣ ਸਕਦੇ ਹੋ, ਕੀ ਕੀ ਤੁਹਾਨੂੰ ਫਾਇਦੇ ਹੋ ਸਕਦੇ ਨੇ, ਤੁਹਾਨੂੰ ਕਿਹੜੀ ਪੜ੍ਹਾਈ ਕਰਨੀ ਚਾਹੀਦੀ ਹੈ। ਅਤੇ ਉਹ ਇਨਸਾਨ ਇੰਨਾ ਜ਼ਿਆਦਾ ਇੰਟਰਸਟ ਲੈ ਕੇ ਮੇਰੀ ਗੱਲ ਸੁਣੂਗਾ ਕਿ ਇੱਕ ਤਰ੍ਹਾਂ ਨਾਲ ਉਹ ਮੇਰੇ ਉਹਨੂੰ ਮੇਰੇ ਸ਼ਬਦ ਇੰਨੇ ਕੁ ਜ਼ਿਆਦਾ ਪਸੰਦ ਆਉਣਗੇ ਕਿ ਇੱਕ ਤਰ੍ਹਾਂ ਜੇ ਸੌਖੇ ਸ਼ਬਦਾਂ 'ਚ ਆਪਾਂ ਕਹਿ ਲਈਏ ਕਿ ਮੈਂ ਆਪਣੇ ਸ਼ਬਦਾਂ ਦੇ ਨਾਲ ਉਸ ਇਨਸਾਨ ਨੂੰ ਆਪਣੇ ਵੱਸ ਦੇ ਵਿੱਚ ਕਰ ਸਕਦਾ। ਇਹੀ ਇਸ ਲਾਅ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਤੁਸੀਂ ਲੋਕਾਂ ਦੇ ਸੁਪਨਿਆਂ ਦੇ ਨਾਲ ਖੇਡੋ। ਪਤਾ ਕਰੋ ਕਿ ਲੋਕਾਂ ਦੇ ਸੁਪਨੇ ਕੀ ਨੇ, ਉਹਨਾਂ ਦੇ ਇੰਟਰਸਟ ਕੀ ਨੇ, ਉਹਨਾਂ ਨੂੰ ਚਾਹੀਦੀ ਕਿਹੜੀ ਚੀਜ਼ ਹੈ, ਉਸ ਤੋਂ ਬਾਅਦ ਤੁਸੀਂ ਆਪਣੇ ਫੈਸਲੇ ਲਓ। ਠੀਕ ਹੈ ਜੀ, ਇਹ ਇਸ ਲਾਅ ਦਾ ਸਿੱਧਾ ਸਿੱਧਾ ਮਤਲਬ ਹੈ। ਮੈਂ ਜਿੰਨਾ ਹੋ ਸਕੇ ਆਪਣੇ ਵੱਲੋਂ ਇਸ ਕਿਤਾਬ ਵਿਚਲੇ ਵਿਚਾਰਾਂ ਨੂੰ, ਇਸ ਕਿਤਾਬ ਵਿਚਲੇ ਨਿਯਮਾਂ ਨੂੰ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਦਿਓ, ਤੁਸੀਂ ਆਪਣੇ ਸੁਝਾਅ ਵੀ ਕਮੈਂਟਸ ਦੇ ਵਿੱਚ ਜ਼ਰੂਰ ਦਿਓ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਆਪਣੇ ਆਪਣਾ ਫੀਡਬੈਕ ਮੈਨੂੰ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦਿਓ ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਵੀ ਕਿਸੇ ਕਿਤਾਬ ਦੇ ਉੱਤੇ ਵੀਡੀਓ ਲੈ ਕੇ ਆਵਾਂ ਤਾਂ ਉਹ ਵੀ ਤੁਸੀਂ ਜ਼ਰੂਰ ਆਪਣੀ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਇਸੇ ਦੇ ਨਾਲ ਹੀ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ।